ਬੋਲੇ ਸੋ ਨਿਹਾਲ। ਸਰਦਾਰ ਗੁਰਦੇਵ ਸਿੰਘ ਮਾਨ ਜਿੰਦਾਬਾਦ, ਐਮਐਲਏ ਨਾਭਾ ਜਿੰਦਾਬਾਦ, ਭਗਵੰਤ ਮਾਨ।
ਲਓ ਬਾਈ, ਆਜੋ ਆਜੋ।
ਆਲੇ ਖੁੱਲ ਜੋ ਮਿੱਤਰੋ ਮਾੜੇ।
ਲਓ ਜੀ, ਹੋਰ ਦੱਸੋ ਕਿਹੜੇ ਕਿਹੜੇ? ਸਭ ਛੋਟੇ ਦੀਵੇ ਲਾ ਰਹੇ ਆ। ਲਓ ਜੀ, ਹੋ ਗਿਆ। ਕੋਈ ਰਹਿੰਦਾ ਨਹੀਂ ਗਿਆ ਕੋਈ ਇੱਧਰ? ਹੋਰ ਕੋਈ ਰਹਿੰਦਾ ਨਹੀਂ? ਇੱਕ ਮਿੰਟ ਤੱਕ ਖਵਾ ਲਓ ਸਾਰਿਆਂ ਨੂੰ। ਲਓ ਜੀ। ਆਓ ਜੀ, ਆਓ ਜੀ।
ਆਮ ਆਦਮੀ ਪਾਰਟੀ ਜਿੰਦਾਬਾਦ, ਦੇਵ ਮਾਨ ਜਿੰਦਾਬਾਦ, ਦੇਵ ਮਾਨ ਜਿੰਦਾਬਾਦ, ਦੇਵ ਸਿੰਘ ਦੇਵ ਮਾਨ ਜਿੰਦਾਬਾਦ, ਦੇਵ ਸਿੰਘ ਦੇਵ ਮਾਨ ਜਿੰਦਾਬਾਦ, ਦੇਵ ਸਿੰਘ ਦੇਵ ਮਾਨ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਸਰਦਾਰ ਭਗਵੰਤ ਸਿੰਘ ਮਾਨ ਸਰਦਾਰ ਭਗਵੰਤ ਸਿੰਘ ਮਾਨ ਆਮ ਆਦਮੀ ਪਾਰਟੀ ਸ਼੍ਰੀ ਅਰਵਿੰਦ ਕੇਜਰੀਵਾਲ ਸਰਦਾਰ ਭਗਵੰਤ ਸਿੰਘ ਮਾਨ ਸ਼੍ਰੀ ਅਰਵਿੰਦ ਕੇਜਰੀਵਾਲ ਆਮ ਆਦਮੀ ਪਾਰਟੀ ਇਨਕਲਾਬ।
ਜਿੰਦਾਬਾਦ, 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 ਜਿੰਦਾਬਾਦ।
ਦੇਖੋ, ਆਮ ਆਦਮੀ ਪਾਰਟੀ ਦਾ ਬੜਾ ਅਹਿਮ ਅ, ਵਿੰਗ ਹੈ ਜੀ ਯੂਥ ਵਿੰਗ। ਅੱਜ ਨਾਭਾ ਵਿਧਾਨ ਸਭਾ ਦੇ ਸਾਡੇ ਕੋਆਰਡੀਨੇਟਰ ਸਿਮਰਨ ਅੜਕ ਚੌਹਾਨ, ਇਹਨਾਂ ਨੂੰ ਕੋਆਰਡੀਨੇਟਰ ਲਾਇਆ ਗਿਆ ਵਿਧਾਨ ਸਭਾ ਨਾਭਾ ਦਾ। ਇਹਨਾਂ ਦੇ ਨਾਲ ਇਕੱਤੀ ਮੈਂਬਰੀ ਟੀਮ ਜਿਹੜੀ ਹੈ, ਉਹਦਾ ਮਾਨ ਸਨਮਾਨ ਕੀਤਾ ਗਿਆ ਜੀ। ਫੁੱਲਾਂ ਦੇ ਹਾਰ ਪਾ ਕੇ ਲੱਡੂ ਖਵਾਏ ਗਏ ਆ ਔਰ ਸਭ ਦੀਆਂ ਡਿਊਟੀਆਂ ਡੋਰ ਟੂ ਡੋਰ, ਹਰੇਕ ਘਰ ਦੇ ਵਿੱਚ ਜਾਣਾ, ਆਪਣੀ ਸਰਕਾਰ ਦੇ ਕੰਮ ਜਿਹੜੇ ਆ ਦੱਸਣੇ ਕਿ ਦੋ ਸਾਲਾਂ 'ਚ ਸਾਡੀਆਂ ਕੀ ਪ੍ਰਾਪਤੀਆਂ ਨੇ। ਸਾਡੇ ਅਲੱਗ-ਅਲੱਗ ਵਿੰਗ ਨੇ ਜੀ, ਚਾਹੇ ਮਹਿਲਾ ਵਿੰਗ ਹੈ, ਚਾਹੇ ਟ੍ਰੇਡ ਵਿੰਗ ਹੈ, ਚਾਹੇ ਐਕਸ ਸਰਵਿਸਮੈਨ ਨੇ, ਠੀਕ ਹੈ ਜੀ, ਔਰ ਜਿਹੜੇ ਅਲੱਗ-ਅਲੱਗ ਹੋਰ ਵੀ ਜਿੰਨੇ ਵੀ ਸਾਡੇ ਐਸਸੀ ਵਿੰਗ ਨੇ, ਅਲੱਗ-ਅਲੱਗ ਜਿੰਨੇ ਵਿੰਗ ਨੇ ਸਾਡੇ, ਸਪੋਰਟਸ ਵਿੰਗ ਹੈ, ਸਾਰੇ ਰਲ ਕੇ ਅਸੀਂ ਟੀਮਾਂ ਬਣਾ ਲਈਆਂ ਨੇ ਜੀ। ਅਸੀਂ ਹਰੇਕ ਪਿੰਡ ਦੇ ਵਿੱਚ, ਹਰੇਕ ਸ਼ਹਿਰ ਦੇ ਵਿੱਚ, ਹਰੇਕ ਵਾਰਡ ਦੇ ਵਿੱਚ ਜਾਵਾਂਗੇ ਔਰ ਦੋ ਸਾਲ ਦੀਆਂ ਆਮ ਆਦਮੀ ਪਾਰਟੀ ਭਗਵੰਤ ਮਾਨ ਸਰਕਾਰ ਦੀਆਂ ਪ੍ਰਾਪਤੀਆਂ ਜਿਹੜੀਆਂ ਨੇ ਉਹ ਇਕੱਲੇ ਇਕੱਲੇ ਘਰ 'ਚ ਦੱਸਾਂਗੇ ਔਰ ਬਹੁਤ ਅੱਛਾ ਰਿਸਪੌਂਸ ਆ ਰਿਹਾ ਜੀ ਇੰਨਾ ਕੋਈ ਹੁਣ ਤੱਕ ਅਸੀਂ ਕੀਤਾ। ਪਰਮਾਤਮਾ ਕਿਰਪਾ ਕਰੇ, ਲੋਕ ਸਭਾ ਪਟਿਆਲਾ ਦੀ ਸੀਟ ਵੱਡੇ ਮਾਰਜਨ ਨਾਲ ਜਿੱਤ ਕੇ ਭਗਵੰਤ ਮਾਨ ਸਾਹਿਬ ਤੇ ਅਰਵਿੰਦ ਕੇਜਰੀਵਾਲ ਸਾਹਿਬ ਦੀ ਝੋਲੀ ਪਾਵਾਂਗੇ।
ਯੂਥ ਦਾ ਅਹਿਮ ਰੋਲ ਹੁੰਦਾ ਜੀ ਇਲੈਕਸ਼ਨ ਦੇ ਵਿੱਚ, ਕਿਵੇਂ ਦੇਖਦੇ ਹੋ?
ਬਿਲਕੁਲ ਜੀ, ਯੂਥ ਅਹਿਮ ਹੁੰਦਾ ਜੀ, ਕਿਉਂਕਿ ਅੱਜ ਕੱਲ੍ਹ ਦੇ ਜਿਹੜੇ ਨਵੇਂ ਬੱਚੇ ਨੇ, ਜਿਹੜੇ ਯੰਗ ਨੇ ਜਾਂ ਜਿਹੜੇ ਵੀਹ ਸਾਲ, ਤੀਹ ਸਾਲ, ਪੈਂਤੀ ਸਾਲ ਦੀ ਉਮਰ ਦੇ ਵਿੱਚ ਨੇ, ਉਹ ਸਾਰੇ ਯੰਗ ਜਿਹੜੇ ਨੇ ਜੀ, ਉਹਨਾਂ ਦਾ ਬਹੁਤ ਵੱਡਾ ਰੋਲ ਹੁੰਦਾ ਸਰਕਾਰ ਬਣਾਉਣ ਦੇ ਵਿੱਚ ਔਰ ਆਮ ਆਦਮੀ ਪਾਰਟੀ ਦੀ ਬੈਕਬੋਨ ਨੇ ਜੀ, ਰੀੜ੍ਹ ਦੀ ਹੱਡੀ ਨੇ ਜੀ ਯੂਥ, ਨੌਜਵਾਨ। ਸੋ ਮੈਂ ਉਮੀਦ ਕਰਦਾ ਸਾਰੇ ਵੱਧ ਚੜ੍ਹ ਕੇ ਤਨੋਂ ਮਨੋਂ ਸਾਰੇ ਜਿਹੜਾ ਯੋਗਦਾਨ ਪਾਉਣਗੇ ਔਰ ਆਮ ਆਦਮੀ ਪਾਰਟੀ ਨੂੰ ਕਾਮਯਾਬ ਕਰਨਗੇ।
ਅ, ਕਿਸ ਤਰ੍ਹਾਂ ਦੇਖਦੇ ਹੋ ਤੇਰਾਂ ਦੀ ਤੇਰਾਂ ਸੀਟਾਂ ਪੰਜਾਬ ਦੀਆਂ ਲੋਕ ਸਭਾ 'ਚ?
ਦੇਖੋ, ਮਾਲੀ ਦਾ ਕੰਮ ਪਾਣੀ ਦੇਣਾ, ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ। ਮੈਂ ਵੱਡਾ ਬੋਲ ਨਹੀਂ ਬੋਲਦਾ, ਮਿਹਨਤ ਕਰ ਰਹੇ ਹਾਂ, ਸੱਚੇ ਪਾਤਸ਼ਾਹ ਕਿਰਪਾ ਕਰੂਗਾ ਜੀ।
ਬਾਕੀ ਪਾਰਟੀਆਂ ਦਾ ਕਿਵੇਂ ਦੇਖਦੇ ਹੋ ਜੀ?
ਉਹਨਾਂ ਪਾਰਟੀਆਂ ਦਾ ਤਾਂ ਉਹੀ ਦੱਸ ਸਕਦੇ ਨੇ ਜੀ, ਉਹਨਾਂ ਨੇ ਕੀ ਕਰਨਾ ਹੈ ਜੀ, ਕੀ ਉਹਨਾਂ ਦੀ ਰਣਨੀਤੀ ਹੈ, ਤਾਂ ਉਹੀ ਦੱਸ ਸਕਦੇ ਨੇ। ਅਸੀਂ ਤਾਂ ਆਮ ਆਦਮੀ ਪਾਰਟੀ ਦੇ ਵਫਾਦਾਰ ਸਿਪਾਹੀ ਹਾਂ ਔਰ ਪਾਰਟੀ ਲਈ ਦਿਨ ਰਾਤ ਕੰਮ ਕਰ ਰਹੇ ਹਾਂ ਔਰ ਅੱਛੇ ਤਰੀਕੇ ਨਾਲ ਸਾਰਾ ਮੈਨੇਜ ਕਰਕੇ ਵਿਧਾਨ ਸਭਾ ਨਾਭਾ ਜਿਹੜਾ ਜੀ, ਉਹਦੇ ਵਿੱਚੋਂ ਜਿਵੇਂ ਪਹਿਲਾਂ ਵਿਧਾਨ ਸਭਾ ਦੇ ਵਿੱਚ ਵੱਡੇ ਮਾਰਜਨ ਨਾਲ ਜਿੱਤ ਪ੍ਰਾਪਤ ਕੀਤੀ ਹੈ, ਤਾਂ ਲੋਕ ਸਭਾ ਦੇ ਵਿੱਚ ਵੀ ਇਸੇ ਤਰੀਕੇ ਨਾਲ ਕਰਾਂਗੇ।
ਕੌਰ ਸਿੰਘ ਦੇ ਘਰ ਖੁਸ਼ੀਆਂ ਹੋਈਆਂ ਨੇ।
ਜੀ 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 ਹਾਂ, ਬਾਪੂ ਬਲਕੌਰ ਸਿੰਘ, ਮਾਤਾ ਚਰਨ ਕੌਰ ਜੀ ਦੇ ਘਰੇ ਬੱਚੇ ਨੇ ਜਨਮ ਲਿਆ ਜੀ। ਪੂਰੇ ਪੰਜਾਬ ਦੇ ਵਿੱਚ ਕੀ ਪੂਰੀ ਦੁਨੀਆ 'ਚ ਖੁਸ਼ੀ ਦਾ ਮਾਹੌਲ ਹੈ। ਮੈਂ ਵੀ ਕੱਲ੍ਹ ਲੱਡੂ ਵੰਡੇ ਨੇ, ਵਧਾਈ ਦਿੱਤੀ ਹੈ ਜੀ। ਮੇਰੇ ਵੱਲੋਂ ਸਿੱਧੂ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਬਾਦ ਔਰ ਬੱਚੇ ਦੀ ਚੜ੍ਹਦੀ ਕਲਾ ਵਾਸਤੇ, ਬੱਚੇ ਦੀ ਤੰਦਰੁਸਤੀ ਵਾਸਤੇ ਅਰਦਾਸ ਕਰਦੇ ਹਾਂ ਔਰ ਉਮੀਦ ਕਰਦੇ ਹਾਂ ਕਿ ਬੱਚਾ ਵੱਡਾ ਹੋ ਕੇ ਆਪਣੇ ਮਾਂ-ਬਾਪ ਦਾ ਨਾਂ ਰੌਸ਼ਨ ਕਰੇ। ਬਹੁਤ ਇੱਕ ਜਿਵੇਂ ਬਹੁਤ ਵੱਡਾ ਖਲਾਅ ਪੈਦਾ ਹੋ ਗਿਆ ਸੀਗਾ। ਸਿੱਧੂ ਮੂਸੇਵਾਲਾ ਸਾਡਾ ਭਰਾ ਬੇਸ਼ੱਕ ਬੇਵਕਤੀ ਇੱਥੋਂ ਚਲੇ ਗਏ, ਪਰ ਦੁੱਖ ਬਹੁਤ ਹੈ ਜੀ। ਅਤੇ ਉਸ ਪਰਿਵਾਰ ਦੇ ਵਿੱਚ ਦੁਬਾਰਾ ਫਿਰ ਇੱਕ ਜਿਹੜੀ ਹੈ ਬੱਚੇ ਦੀ ਆਮਦ ਹੋਈ ਹੈ, ਬੱਚੇ ਦਾ ਜਨਮ ਹੋਇਆ, ਤਾਂ ਦਿਲੋਂ ਮੁਬਾਰਕਬਾਦ ਹੈ ਸਿੱਧੂ ਪਰਿਵਾਰ ਨੂੰ ਔਰ ਬਾਪੂ ਬਲਕੌਰ ਸਿੰਘ ਹੋਰਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ। ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਉਹਨਾਂ ਨੂੰ।
ਦੇਖੋ ਜੀ, ਮੈਂ ਪਾਰਟੀ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸਾਡੇ ਅਰਵਿੰਦ ਕੇਜਰੀਵਾਲ ਜੀ ਦਾ, ਭਗਵੰਤ ਮਾਨ ਜੀ ਦਾ, ਸਾਡੇ ਪੰਜਾਬ ਯੂਥ ਵਿੰਗ ਦੇ ਪ੍ਰਧਾਨ ਲਾਲਪੁਰਾ ਜੀ ਦਾ, ਮਨਜਿੰਦਰ ਸਿੰਘ ਲਾਲਪੁਰਾ ਜੀ ਦਾ, ਸਾਡੇ ਅਤੇ ਬਹੁਤ ਹੀ ਸਾਡੇ ਜਿਹਦਾ ਸਭ ਤੋਂ ਵੱਡਾ ਧੰਨਵਾਦ ਮੈਂ ਕਰਨਾ ਚਾਹੁੰਦਾ ਸਾਡੇ ਗੁਰਦੇਵ ਸਿੰਘ ਦੇਵਮਾਨ ਐਮ ਐਲ ਏ ਨਾਭਾ ਜੀ ਦਾ। ਇਹਨਾਂ ਨਾਲ ਅਸੀਂ ਮਿਹਨਤ ਕੀਤੀ, ਇਹਨਾਂ ਨੇ ਮਿਹਨਤ ਦਾ ਮੁੱਲ ਮੋੜਿਆ ਅਤੇ ਮੈਨੂੰ ਯੂਥ ਦੀ ਜ਼ਿੰਮੇਵਾਰੀ ਸਾਰੇ ਨਾਭੇ ਦੀ, ਨਾਭਾ ਵਿਧਾਨ ਸਭਾ ਦਾ ਯੂਥ ਦਾ ਪ੍ਰਧਾਨ ਲਾਇਆ, ਕੋਆਰਡੀਨੇਟਰ, ਹਲਕਾ ਕੋਆਰਡੀਨੇਟਰ ਲਾਇਆ। ਅਤੇ ਮੈਂ ਇੱਕੋ ਹੀ ਗੱਲ ਕਹਿਣਾ ਚਾਹੁੰਦਾ, ਮੈਂ ਕਦੇ ਇਹੋ ਜਿਹਾ ਕੋਈ ਕੰਮ ਨਹੀਂ ਕਰੂੰਗਾ ਜਿਹਦੇ ਨਾਲ ਗੁਰਦੇਵ ਸਿੰਘ ਦੀ ਸ਼ਾਨ 'ਚ ਕੋਈ ਫਰਕ ਪਵੇ। ਮੈਂ ਇਹਨਾਂ ਦੀ ਚੜ੍ਹਾਈ ਲਈ ਹਮੇਸ਼ਾ ਕੰਮ ਕਰੂੰਗਾ ਅਤੇ ਦਿਨ ਰਾਤ ਇੱਕ ਕਰਕੇ ਅਸੀਂ ਯੂਥ ਦਾ ਐਮ ਪੀ ਇਲੈਕਸ਼ਨ ਲਈ ਡਾਕਟਰ ਬਲਵੀਰ ਜੀ ਨੂੰ ਜਿਤਾਉਣਾ ਅਤੇ ਹੋਰ ਸਾਰਾ ਬਸ ਬਹੁਤ ਵਧੀਆ ਤਰੀਕੇ ਨਾਲ ਕੰਮ ਕਰਨਾ ਜੀ। ਅੱਜ ਤੱਕ ਹੋਰ ਪ੍ਰਧਾਨ ਹੋਣਗੇ ਜਿਹੜੇ ਅੱਜ ਤੱਕ ਸਾਡੇ ਵੀ ਲੱਗੇ ਹੋਣਗੇ ਜਾਂ ਹੋਰ ਪਾਰਟੀਆਂ ਦੇ ਲੱਗੇ ਹੋਣਗੇ, ਪਰ ਇੱਕ ਅਹਿਮ ਰੋਲ ਪੈਦਾ ਕਰਨਾ ਮੈਨੂੰ ਜਨੂੰਨ ਹੈ। ਕੋਈ ਵੀ ਮੈਨੂੰ ਅਹੁਦਾ ਦਿੰਦੇ ਨੇ, ਕੋਈ ਮਾਨ ਸਾਹਿਬ ਕੋਈ ਵੀ ਅੱਜ ਤੱਕ ਕੰਮ ਦਿੱਤਾ ਤਾਂ ਮੈਂ ਇਮਾਨਦਾਰੀ ਅਤੇ ਤਨਦੇਹੀ ਨਾਲ ਨਿਭਾਉਣਾ।
ਲੋਕ ਸਭਾ ਚੋਣਾਂ ਨੂੰ ਕਿਸ ਤਰ੍ਹਾਂ ਦੇ, ਤੁਹਾਡੀ ਵੱਡੀ ਜ਼ਿੰਮੇਵਾਰੀ ਹੋਊਗੀ ਲੋਕ ਸਭਾ ਚੋਣਾਂ 'ਚ?
ਹਾਂਜੀ, ਜ਼ਿੰਮੇਵਾਰੀ ਤਾਂ ਦੇਖੋ ਹੁਣ ਵੱਡੀ ਹੋਏ ਗਈ ਜੀ, ਅਤੇ ਹੁਣ ਅਸੀਂ ਬਸ ਕੱਲ੍ਹ ਤੋਂ ਹੀ ਲੱਗ ਜਾਣਾ ਜੀ। ਡੋਰ ਟੂ ਡੋਰ ਵੀ ਹੈ ਪਾਰਟੀ ਵੱਲੋਂ, ਝੰਡਿਆਂ ਵਾਲਾ, ਜੋ ਵੀ ਕੋਈ ਵੀ ਪਾਰਟੀ ਹੁਕਮ ਲਾਊਗੀ, ਦਿਨ ਰਾਤ ਨੰਗੇ ਪੈਰੀਂ ਚੱਲ ਕੇ ਪਾਰਟੀ ਲਈ ਕੰਮ ਕਰ।
ਸਭ ਤੋਂ ਪਹਿਲਾਂ ਤਾਂ ਅਸੀਂ ਧੰਨਵਾਦ ਕਰਦੇ ਹਾਂ ਗੁਰਦੇਵ ਸਿੰਘ ਐਮ ਐਲ ਏ ਦੇਵ ਮਾਨ ਜੀ ਦਾ, ਜਿਨ੍ਹਾਂ ਨੇ ਸਾਨੂੰ ਸਾਡੇ 'ਤੇ ਇੰਨਾ ਵਿਸ਼ਵਾਸ ਜਤਾਇਆ ਅਤੇ ਸਾਨੂੰ ਸਾਰਿਆਂ ਨੂੰ ਯੂਥ ਦੀ ਜ਼ਿੰਮੇਵਾਰੀ ਦਿੱਤੀ ਹੈ। ਅਸੀਂ ਦੇਵ ਮਾਨ ਜੀ ਨੂੰ ਇਹ ਵਿਸ਼ਵਾਸ ਦਿਲਾਉਂਦੇ ਹਾਂ ਵੀ ਆਪਣੇ ਹਲਕੇ ਦੇ ਵਿੱਚ ਵੀ, ਆਪਣੇ ਜ਼ਿਲ੍ਹੇ ਦੇ ਵਿੱਚ ਵੀ ਆਉਣ ਵਾਲੀਆਂ ਐਮ ਪੀ ਚੋਣਾਂ ਦੇ ਵਿੱਚ ਯੂਥ ਅਹਿਮ ਰੋਲ ਅਦਾ ਕਰੂਗਾ। ਅਤੇ ਭਗਵੰਤ ਮਾਨ ਜੀ ਦਾ ਧੰਨਵਾਦ ਕਰਦੇ ਹਾਂ ਅਤੇ ਅਰਵਿੰਦ ਕੇਜਰੀਵਾਲ ਦਾ, ਜਿਨ੍ਹਾਂ ਨੇ ਯੂਥ ਨੂੰ ਮੂਹਰੇ ਲੈ ਕੇ ਆਉਂਦਾ ਅਤੇ ਸਾਨੂੰ ਆਮ ਘਰਾਂ ਦੇ ਮੁੰਡਿਆਂ ਨੂੰ ਇੰਨੀ ਇੰਨਾ ਵਿਸ਼ਵਾਸ ਜਤਾਇਆ ਅਤੇ ਅਸੀਂ ਉਹਨਾਂ ਦੇ ਵਿਸ਼ਵਾਸ 'ਤੇ ਖਰੇ ਉਤਰਾਂਗੇ।